ਪੰਜਾਬ ਦੀ ਸਿਆਸਤ 'ਚ ਤਿੰਨ ਪਾਰਟੀਆਂ ਦੀ ਚਰਚਾ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ। ਪਰ ਕੁਝ ਹੋਰ ਪਾਰਟੀਆਂ ਵੀ ਨੇ ਜਿਹੜੀਆਂ ਪੰਜਾਬ ਦੀ ਸਿਆਸਤ 'ਚ ਚੋਣ ਲੜ ਰਹੀਆਂ ਨੇ। ਖਾਸ ਤੌਰ ਤੇ Simranjit singh Mann, ਜਿਹੜੇ ਲੰਬੇ ਸਮੇਂ ਤੋਂ ਖਾਲਿਸਤਾਨ ਦੀ ਗੱਲ ਕਰਦੇ ਨੇ, ਗੱਲ ਚਾਹੇ ਨਹੀਂ ਬਣ ਰਹੀ ਪਰ ਉਹ ਆਪਣੇ ਫੈਸਲੇ ਤੇ ਅਡਿੱਗ ਨੇ ਤੇ ਲਗਾਤਾਰ ਚੋਣ ਲੜਦੇ ਨੇ। ਸਾਡੇ ਨਾਲ ਅੱਜ Simranjit singh Mann ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਉਹ ਚੋਣ ਲੜਦੇ ਨੇ ਔਰ ਕਿਉਂ ਉਹਨਾਂ ਨੇ ਬਰਨਾਲਾ ਚੁਣਿਆ। ਮਾਨ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ ਬਰਨਾਲਾ ਤੁਸੀਂ ਕਿਉਂ ਚੁਣਿਆਗਾ?
ਇੱਥੋਂ ਦਾ ਵਿਰਸਾ ਮੈਂ ਸਮਝਦਾ ਕਿ ਬਹੁਤ ਅਮੀਰ ਹੈ, ਕਿਉਂ ਕਰਕੇ ਅਕਾਲੀ ਫੂਲਾ ਸਿੰਘ ਵੀ ਲਹਿਰੇ ਗਾਗੇ ਦੇ ਹੋਏ ਆ, ਜਿਨ੍ਹਾਂ ਨੇ ਅਟਕ ਦਰਿਆ ਸ਼ਾਂਤ ਕਰਾ ਕੇ ਤੇ ਸਿੱਖ ਫੌਜਾਂ ਨੂੰ ਅਫਗਾਨਿਸਤਾਨ ਦੇ ਵਿੱਚ ਧਾਰਵੀ ਬਣਾ ਕੇ ਤੇ ਫਤਿਹ ਕਰਵਾਈ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕੀਤਾ ਉਹ ਅਲੱਗਾ ਹੈ, ਪਰ ਆਪਣੇ ਸੰਗਰੂਰ ਤੇ ਬਰਨਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕੁੱਪ ਦੇ ਵਿੱਚ ਜਿੱਥੇ ਵੱਡਾ ਘੱਲੂਘਾਰਾ ਹੋਇਆ ਹੈ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ 'ਚ, ਇੱਥੋਂ ਦੇ ਸਿੰਘਾਂ ਨੇ ਉਹਦਾ ਮੁਕਾਬਲਾ ਉੱਥੇ ਕੀਤਾ ਤੇ ਬਹੁਤ ਨੁਕਸਾਨ ਉਠਾਇਆ। ਫਿਰ ਜਿਹੜੇ ਰਹਿੰਦੇ ਖੁੰਦੇ ਸਿੱਖ ਰਹਿ ਗਏ, ਉਹ ਗੱਡਿਆਂ ਤੇ ਵਹੀਰਾਂ ਕੱਟ ਕੇ ਪਿੰਡ ਗਹਿਲੀ ਆ ਗਏ, ਬਰਨਾਲੇ ਦੇ ਪਿੰਡ 'ਚ। ਤੇ ਉੱਥੇ ਜਿਹੜੀ ਲੜਾਈ ਹੋਈ ਹੈ, ਫਿਰ ਇਹਨਾਂ ਸੂਰਮਿਆਂ ਨੇ ਅਹਿਮਦ ਸ਼ਾਹ ਦੀ ਫੌਜ ਨੂੰ ਪੂਰਾ ਖਤਮ ਕਰਤਾ।
ਤਾਂ ਹੀ ਤੁਹਾਡਾ ਚੋਣ ਨਿਸ਼ਾਨ ਗੱਡਾ ਹੈਗਾ।
ਹਾਂ, ਤਾਂ ਹੀ ਹੈ ਗੱਡਾ, ਤੇ ਤਾਂ ਹੀ ਇਹ ਇਹ ਲੋਕ ਮੈਂ ਬਹੁਤ ਅੱਛਾ ਸਮਝਦੇ ਅਜੇ ਤੱਕ।
ਪਰ ਕਿਹਾ ਜਾਂਦਾ ਮਾਨ ਸਾਹਿਬ ਕਿ ਇੱਥੇ ਤੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੋਈ ਪਈ ਹੈ। ਲੋਕ ਕਹਿੰਦੇ ਆ ਮਾਲਵੇ 'ਚ ਤੇ ਆਮ ਆਦਮੀ ਪਾਰਟੀ ਦੀ ਵੇਵ ਆ, ਖਾਸ ਤੌਰ ਤੇ ਬਰਨਾਲੇ ਦੀਆਂ ਤਿੰਨਾਂ ਸੀਟਾਂ ਤੇ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦਾ ਬੜਾ ਜ਼ੋਰ ਆ। ਫਿਰ ਤੁਸੀਂ ਕਿਉਂ ਇਹ ਗਲਤ ਫੈਸਲਾ ਲਿਆ ਇੱਥੇ ਆਉਣ ਦਾ?
ਹੋ ਸਕਦਾ ਜੀ ਤੁਹਾਡੀ ਸਮਝ ਇਸ ਤਰ੍ਹਾਂ ਹੋਊਗੀ, ਪਰ ਸਾਡੀ ਸਮਝ ਨਹੀਂ ਹੈ। ਇਹ ਸਾਰਾ ਬਹੁਤ ਅੱਛਾ ਇਲਾਕਾ ਹੈ ਤੇ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਬਾਦਲ ਦਲੀਏ, ਇਹਨਾਂ ਦੀਆਂ ਟਿਕਟਾਂ ਤਾਂ ਦਿੱਲੀ ਤੋਂ ਇਸ਼ੂ ਹੁੰਦੀਆਂ, ਇਲੈਕਸ਼ਨ ਇੱਥੇ ਲੜਦੇ ਆ। ਇਹਨਾਂ ਦਾ ਧੜ ਪੰਜਾਬ ਦੇ ਵਿੱਚ ਹੈ, ਇਹਨਾਂ ਦੀ ਸੋਚ ਦਿੱਲੀ ਤੇ ਨਾਗਪੁਰ ਦੇ ਵਿੱਚ ਹੈ ਤੇ ਪੰਜਾਬ ਦੇ ਇਲੈਕਸ਼ਨ ਹੋ ਰਹੇ ਹੈ, ਪੰਜਾਬੀਆਂ ਦੀ, ਸਿੱਖਾਂ ਦੀ ਤਕਦੀਰ ਦਾ ਫੈਸਲਾ ਕਰਨਾ। ਫਿਰ ਜਿਹੜੇ ਹਾਕਮ ਦਿੱਲੀ ਤੇ ਨਾਗਪੁਰ ਤੋਂ ਇਹਨਾਂ ਨੂੰ ਹੁਕਮ ਦਿੰਦੇ ਆ, ਇਸੇ ਕਰਕੇ ਪੰਜਾਬ ਦਾ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ।
ਪਰ ਕੀ ਮਾਨ ਸਾਹਿਬ ਕਾਰਨ ਕੀ ਹੈ? ਕਿਉਂਕਿ ਤੁਸੀਂ ਬਹੁਤ ਸਾਰੀਆਂ ਪੰਥਕ ਧਿਰਾਂ, ਤੁਸੀਂ ਵੀ ਲਗਾਤਾਰ ਚੋਣਾਂ ਲੜ ਰਹੇ ਹੋ। ਕਿਉਂ ਲੋਕ ਦਿੱਲੀ ਵਾਲਿਆਂ ਨੂੰ ਸਪੋਰਟ ਕਰਦੇ ਨੇ? ਕਿਉਂ ਲੋਕ ਅਕਾਲੀ ਦਲ ਨਾਲ ਲੋਕ ਖੜੇ ਹੋ ਜਾਂਦੇ ਨੇ, ਕਾਂਗਰਸ ਨਾਲ ਹੋ ਜਾਂਦੇ ਨੇ, ਆਮ ਆਦਮੀ ਪਾਰਟੀ ਨਾਲ? ਤੁਹਾਨੂੰ ਲੋਕ ਲੰਮੇ ਸਮੇਂ ਦੇ ਸਮਰਥਨ ਕਿਉਂ ਨਹੀਂ ਦੇ ਰਹੇ, ਕਿਉਂ ਨਹੀਂ ਜਿਤਾ ਰਹੇ ਤੁਹਾਨੂੰ?
ਗੱਲ ਇਹ ਹੈ ਕਿ ਅਸੀਂ ਆਪਣੇ ਖਿਆਲ ਦੇ ਵਿੱਚ ਜੰਮੇ ਰਹਿਣਾ ਔਰ ਆਜ਼ਾਦੀ ਲੈਣੀ ਹੈ ਅੰਤਮ ਦਮ ਤੱਕ। ਜਿਹੜੇ ਆਜ਼ਾਦੀ ਦੇ ਘੁਲਾਟੀਏ ਸੀਗੇ, ਅੱਜ ਆਪਾਂ ਇੱਥੇ ਆਏ ਹਾਂ ਠਿਕਰੀਵਾਲ ਸਾਹਿਬ ਦੀ ਬਰਸੀ ਮਨਾਉਣ। ਇਹਨਾਂ ਦੀ ਜ਼ਿੰਦਗੀ 'ਚ ਕਿਹੜੀ ਆਜ਼ਾਦੀ ਮਿਲ ਗਈ ਸੀਗੀ? ਤੇ ਜਿਹੜੀ ਆਜ਼ਾਦੀ ਸਾਡੇ ਸੂਰਮਿਆਂ ਨੇ ਦਵਾਈ ਹੈ, ਇਹਦੇ ਵਿੱਚ ਸਿੱਖਾਂ ਨੂੰ ਤਾਂ ਆਜ਼ਾਦੀ ਮਿਲੀ ਨਹੀਂ। ਆਜ਼ਾਦੀ ਲੈਣ ਵਾਲੀਆਂ ਤਿੰਨ ਧਿਰਾਂ ਸੀ, ਮੁਸਲਮਾਨ, ਹਿੰਦੂ ਤੇ ਸਿੱਖ। ਜਿਹੜੇ ਸਾਡੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਐਂਡਮਨ ਗਏ, ਕਿਤੇ ਜੇਲ੍ਹਾਂ 'ਚ ਕੁਰਬਾਨੀਆਂ, ਫਾਂਸੀਆਂ ਦੇ ਉੱਤੇ ਟੰਗੇ ਗਏ, ਉਹਨਾਂ ਦੀਆਂ ਕੁਰਬਾਨੀਆਂ ਸਦਕੇ ਹਿੰਦੂਆਂ ਨੂੰ ਤਾਂ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ। ਤੇ ਜਿਹੜੇ ਅਸੀਂ ਸਿੱਖ ਇੰਡੀਆ 'ਚ ਰਹਿ ਗਏ ਤੇ ਜਿਹੜੇ ਅਸੀਂ ਸਿੱਖ ਪਾਕਿਸਤਾਨ 'ਚ ਹੈ, ਇੱਥੇ ਅਸੀਂ ਹਿੰਦੂਆਂ ਦੇ ਗੁਲਾਮ ਹੈ ਤੇ ਪਾਕਿਸਤਾਨ ਦੇ ਵਿੱਚ ਅਸੀਂ ਮੁਸਲਮਾਨਾਂ ਦੇ ਗੁਲਾਮ ਹੈ।
ਤੁਹਾਨੂੰ ਲੱਗਦਾ ਜੇ ਵਿਧਾਨ
ਫਿਰ ਤੁਸੀਂ ਵੀ ਆਪਣੀਆਂ ਜੰਜੀਰਾਂ ਮਾਨਸਿਕਤਾ ਦੀਆਂ ਤੋੜ ਕੇ ਇਹੋ ਜਿਹੀਆਂ ਢਹਿੰਦੀ ਗੱਲਾਂ ਕਿਉਂ ਕਰਦੇ ਹੋ?
ਮੈਂ ਇਹ ਕਹਿ ਰਿਹਾ ਹੈਗਾ ਕਿ ਮਾਨ ਸਾਹਿਬ, ਜੇ ਮੰਨ ਲਓ ਵਿਧਾਨ ਸਭਾ 'ਚ ਤੁਹਾਡੀ ਪਾਰਟੀ ਜਿੱਤ ਜਾਂਦੀ ਹੈ, ਜੇ ਤੁਹਾਡੀ ਪਾਰਟੀ ਜਿੱਤ ਜਾਂਦੀ ਹੈ, ਤੁਹਾਨੂੰ ਲੱਗਦਾ ਫਿਰ ਖਾਲਿਸਤਾਨ ਬਣ ਜਾਊਗਾ? ਕਿਉਂਕਿ ਜੇ ਮੰਨ ਲਓ ਮੈਜੋਰਟੀ ਆ ਵੀ ਜਾਵੇ ਤੇ ਸਟੇਟ ਤੇ ਰਾਸ਼ਟਰਪਤੀ ਰਾਜ ਲੱਗ ਜਾਂਦਾ, ਤੁਸੀਂ ਦੇਖਿਆ ਹੀ ਆ ਬਹੁਤ ਸਾਰੀਆਂ ਸਟੇਟਾਂ 'ਚ ਕਾਂਗਰਸ ਲਾਉਂਦੀ ਰਹੀ। ਜੇ ਵਿਧਾਨ ਸਭਾ 'ਚ ਮੈਜੋਰਟੀ ਆ ਵੀ ਜਾਵੇ, ਕੀ ਖਾਲਿਸਤਾਨ ਬਣ ਜਾਊਗਾ?
ਬਹੁਤੇ ਲੋਕਾਂ ਦੀ ਜ਼ਮੀਰ ਮਰੀ ਹੋਈ ਹੈ, ਉਹ ਸਮਝਦੇ ਆ ਕਿ ਅਸੀਂ ਆਜ਼ਾਦ ਹੋ ਹੀ ਨਹੀਂ ਸਕਦੇ। ਜਦੋਂ ਮਰੀ ਹੋਈ ਜ਼ਮੀਰਾਂ ਦੇ ਨਾਲ ਗੱਲਾਂ ਕਰੋਗੇ, ਸਾਰਿਆਂ ਦੀਆਂ ਜ਼ਮੀਰਾਂ ਉਹਦੇ ਉੱਤੇ ਜਿਵੇਂ ਰੇਸ਼ਾ ਫੈਲ ਜਾਂਦਾ, ਇਸ ਤਰ੍ਹਾਂ ਫੈਲਦਾ ਹੈਗਾ। ਜੇ ਅਸੈਂਬਲੀ ਦੇ ਵਿੱਚ ਅਸੀਂ ਆਜ਼ਾਦੀ ਦੀ ਗੱਲ ਕਰਾਂਗੇ, ਸਾਰੀ ਦੁਨੀਆ ਦੇ ਵਿੱਚ ਫੈਲੂਗੀ, ਤੇ ਕਿਉਂ ਨਹੀਂ ਹੋਊਗਾ ਸਾਰੀ ਦੁਨੀਆ ਦੇ ਵਿੱਚ ਆਜ਼ਾਦੀ? ਮੇਰਾ ਮਤਲਬ ਹੈ,
ਨਹੀਂ, ਕਸ਼ਮੀਰ ਦੇ ਅੰਦਰ ਮੈਂ ਤਾਂ ਕਹਿਣਾ, ਕਸ਼ਮੀਰ ਦੇ ਅੰਦਰ ਸੈਪਰੇਟਿਸਟਾਂ ਨੇ ਇੱਕ ਵਾਰ ਨੜਿੰਨਵੇਂ ਦੀ ਇਲੈਕਸ਼ਨ ਤੁਹਾਡੇ ਯਾਦ ਹੋਊ, ਉਹਨਾਂ ਨੇ ਲੜੀ, ਉੱਥੇ ਕੀ ਕੁਝ ਇਲੈਕਸ਼ਨ 'ਚ ਹੋਇਆ ਉਹ ਵੀ ਤੁਹਾਡੇ ਯਾਦ ਹੋਊਗਾ। ਤਾਂ ਇਸ ਇਸ ਰਾਹ ਦੇ ਜ਼ਰੀਏ ਕਿਹਾ ਜਾਂਦਾ ਹੈਗਾ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਗੱਲ ਕਰਦੇ ਹੋ, ਚਾਹੇ ਉਹ ਵੋਟਾਂ ਦਾ ਰਾਹ, ਦੋ ਰਾਹ ਨੇਗੇ, ਦੂਜਾ ਹਥਿਆਰਬੰਦ ਸੰਘਰਸ਼ ਦਾ ਰਾਹ ਰਿਹਾ, ਉਹਦੇ ਜ਼ਰੀਏ ਵੀ ਕੁਝ ਬਣਿਆ ਨਹੀਂ। ਤੁਹਾਨੂੰ ਲੱਗਦਾ ਨਹੀਂ ਕਿ ਕੁਝ ਨਵਾਂ ਰੀਥਿੰਕ ਕਰਨ ਦੀ ਲੋੜ ਆ, ਕੁਝ ਨਵਾਂ ਸੋਚਿਆ ਜਾਵੇ ਜਿਹਦੇ ਜ਼ਰੀਏ ਕੋਈ ਨਵਾਂ ਰਾਹ ਨਿਕਲਿਆ ਹੋਵੇ?
ਦੇਖੋ, ਦੋ ਰਾਹ ਹੈ, ਇੱਕ ਹਥਿਆਰਬੰਦ ਹੈ, ਇੱਕ ਜਮਹੂਰੀਅਤ ਦਾ ਤਰੀਕਾ। ਅਸੀਂ ਜਮਹੂਰੀਅਤ ਦਾ ਤਰੀਕਾ ਅਪਣਾਇਆ, ਕਿਉਂ ਕਰਕੇ ਜਿਹੜਾ ਹਥਿਆਰਬੰਦ ਤਰੀਕਾ ਹੈ ਉਹ ਸਾਨੂੰ ਸੂਟ ਨਹੀਂ ਕਰਦਾ ਹੈਗਾ। ਪੰਜਾਬ ਦੇ ਵਿੱਚ ਕੋਈ ਵੱਡੇ ਪਹਾੜ ਨਹੀਂ ਹੈਗੇ, ਕੋਈ ਸਮੁੰਦਰ ਨਹੀਂ ਹੈਗਾ, ਕੋਈ ਰੇਤਲੀ ਜਗ੍ਹਾ ਨਹੀਂ ਹੈ, ਤੇ ਜਮਹੂਰੀਅਤ ਦਾ ਤਰੀਕਾ ਸਾਡੇ ਲਈ ਅਮਨ ਪਸੰਦ ਤਰੀਕੇ ਦੇ ਨਾਲ, ਜਦੋਂ ਯੂਨਾਈਟਿਡ ਨੇਸ਼ਨਸ ਦਾ ਚਾਰਟਰ ਕਹਿੰਦਾ ਹੈ ਕਿ ਸਾਰਿਆਂ ਨੂੰ ਹੱਕ ਹੈ ਆਜ਼ਾਦੀ ਮੰਗਣ ਦਾ ਤੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਸਾਰੇ ਜਿੰਨੀਆਂ ਵੀ ਕੌਮਾਂ ਗੁਲਾਮ ਹੈ ਉਹਨਾਂ ਦਾ ਹੱਕ ਹੈ, ਤੇ ਫਿਰ ਤੁਹਾਨੂੰ ਸਾਰਿਆਂ ਨੂੰ ਇੰਨੀ ਘਬਰਾਹਟ ਕਿਉਂ ਚੜੀ ਹੋਈ ਹੈ?
ਮੈਂ ਕਹਿ ਰਿਹਾ, ਮੈਂ ਤਾਂ ਸਿਰਫ ਇਹ ਪੁੱਛ ਰਿਹਾ ਮਾਨ ਸਾਹਿਬ ਕਿ ਗੱਲ ਬਣ ਕਿਉਂ ਨਹੀਂ ਰਹੀ। ਮੇਰਾ ਸਵਾਲ ਤਾਂ ਸਿਰਫ ਇਹ ਹੈ ਕਿ ਸਾਰੀਆਂ ਧਿਰਾਂ ਕੋਸ਼ਿਸ਼ ਕਰਦੀਆਂ ਨੇ, ਕਿਉਂ ਤੁਹਾਨੂੰ ਲੱਗਦਾ ਗੱਲ ਕਿਉਂ ਨਹੀਂ ਬਣ ਰਹੀ, ਕਿੱਥੇ ਫਸੀ ਹੋਈ ਹੈ ਗੱਲ?
ਹੈ
ਪੰਜਾਬੀਆਂ ਨੂੰ ਕੀ ਹੋ ਗਿਆ ਕਿ ਤੁਹਾਡੇ ਵਰਗੇ ਬੰਦਿਆਂ ਨੂੰ ਜਿਹੜੇ ਚੰਗੀਆਂ ਗੱਲਾਂ ਕਰਦੇ ਨੇ, ਸਿੱਖਾਂ ਸਿੱਖ ਭਾਈਚਾਰੇ ਦੀ ਗੱਲ ਕਰਦੇ ਨੇ, ਸਿੱਖ ਧਰਮ ਦੀ ਗੱਲ ਕਰਦੇ ਨੇ, ਪੰਜਾਬੀਆਂ ਨੂੰ ਇਹੋ ਜਿਹਾ ਕੀ ਹੋ ਗਿਆ ਕਿ ਉਹ ਤੁਹਾਨੂੰ ਰਿਸਪੌਂਡ ਨਹੀਂ ਕਰ ਰਹੇ?
ਤੇ ਬਾਅਦ ਚ ਕਰਿਓ ਨਾ, ਚਾਰ ਫਿਲਮਾਂ ਤਾਂ ਕਰ ਰਹੇ ਨੇ।
ਤੁਹਾਡੇ ਤੁਹਾਡੇ ਵਰਗੇ ਲੋਕ ਕੁਦਰਤ ਨੂੰ ਨਹੀਂ ਜਾਣਦੇ। ਮੁਰਗੀ ਆਂਡਾ ਪਹਿਲਾਂ ਦਿੰਦੀ ਹੈ, ਆਮਲੇਟ ਬਾਅਦ ਦੇ ਵਿੱਚ ਬਣਦਾ। ਇੱਕਦਮ ਕਿਵੇਂ ਗਾਂਧੀ ਨੇ ਆਜ਼ਾਦੀ ਲੈ ਲਈ ਸੀ, ਜਿਹਨੇ ਨੇ ਆਜ਼ਾਦੀ ਇੱਕਦਮ ਉੱਨੀ ਸੌ ਪਚਾਸੀ ਤੋਂ ਉਹਨਾਂ ਦੀ ਮੁਹਿੰਮ ਸ਼ੁਰੂ ਹੋਈ ਆਜ਼ਾਦੀ ਲੈਣ ਦੀ ਤੇ ਸੰਤਾਲੀ ਦੇ ਵਿੱਚ ਉਹਨਾਂ ਨੂੰ ਆਜ਼ਾਦੀ ਮਿਲੀ ਹੈ। ਤੇ ਜੇ ਮੈਨੂੰ ਵੋਟਾਂ ਨਹੀਂ ਪੈਂਦੀਆਂ, ਪਰ ਮੇਰਾ ਮਕਸਦ ਤਾਂ ਠੀਕ ਹੈ, ਪਾਕ ਹੈ।
ਤੁਹਾਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ
ਤੇ ਮੈਂ ਮੈਂ ਹਾਂ, ਮੈਂ ਪੜ੍ਹਿਆ ਮੈਂ ਪੜ੍ਹਿਆ ਲਿਖਿਆ ਆਦਮੀ ਹੈ।
ਇਹ ਬਿਲਕੁਲ ਡੈਮੋਕ੍ਰੇਸੀ ਤੁਹਾਡਾ ਰਾਈਟ ਆ, ਹਰ ਇਲੈਕਸ਼ਨ ਲੜੋ ਤੁਸੀਂ। ਮੈਂ ਕਹਿ ਰਿਹਾ ਜਿਵੇਂ ਇਸ
ਆਈਪੀਐਸ ਤੋਂ ਮੈਂ ਅਸਤੀਫਾ ਦਿੱਤਾ, ਮੈਨੂੰ ਗਵਰਨਮੈਂਟ ਆਫ ਇੰਡੀਆ ਨੇ ਬਰਖਾਸਤ ਕਰਤਾ, ਡਿਸਮਿਸ ਕਰਤਾ। ਤੇ ਇਹੋ ਜਿਹਾ ਬੰਦਾ ਸੋਚ ਸਮਝ ਕੇ ਆਪਣੀ ਕਦਮ ਚੱਕਦਾ ਹੈ।
ਇਹ ਬਿਲਕੁਲ ਠੀਕ ਆ ਮਾਨ ਸਾਹਿਬ, ਮੈਂ ਕਹਿ ਰਿਹਾ ਜਿਵੇਂ ਇਸ ਇਲੈਕਸ਼ਨ 'ਚ ਤੁਹਾਨੂੰ ਕੀ ਲੱਗ ਰਿਹਾ ਹੈਗਾ, ਇਸ ਇਲੈਕਸ਼ਨ 'ਚ ਤੁਹਾਨੂੰ ਕੀ ਲੱਗ ਰਿਹਾ, ਤੁਹਾਡੀ ਸਥਿਤੀ ਬਰਨਾਲੇ 'ਚ ਕੀ ਹੈ ਜਾਂ ਤੁਹਾਡੀ ਪਾਰਟੀ ਨੂੰ ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਹੈ ਇਹਨਾਂ ਇਲੈਕਸ਼ਨਾਂ ਦੇ ਅੰਦਰ?
ਹਾਂ, ਤੇ ਫਿਰ ਉਹ ਜੀ ਤੁਹਾਡੇ ਵਰਗਿਆਂ ਨੂੰ ਅਸੀਂ ਕੁਝ ਕਹਿੰਦੇ ਨਹੀਂ, ਕਿਉਂ ਕਰਕੇ ਤੁਸੀਂ ਤਾਂ ਢਹਿੰਦੀ ਕਲਾ ਦੀ ਗੱਲ ਕਰਨੀ ਹੈ। ਤੁਸੀਂ ਸਾਡੇ ਪ੍ਰੈਸ ਦੇ ਬੰਦੇ ਹੋ, ਤੁਹਾਨੂੰ ਇਸ ਨਹੀਂ ਨਹੀਂ ਹਾਂ, ਤੁਸੀਂ ਤੁਸੀਂ ਠੀਕ ਸਵਾਲ ਕੀਤਾ ਹੈ।
ਮਾਨ ਸਾਹਿਬ, ਪੱਤਰਕਾਰਾਂ ਨੇ ਤਾਂ ਸਵਾਲ ਕਰਨਾ ਹੁੰਦਾ।
ਇਹ ਕੰਮ ਜਰਨਲਿਸਟ ਤੇ ਪੱਤਰਕਾਰਾਂ ਦਾ ਹੈ ਕਿ ਕੌਣ ਜਿੱਤੂਗਾ, ਕੌਣ ਹਾਰੂਗਾ। ਐਵੇਂ ਮੈਂ ਆਪਣਾ ਢੋਲ ਵਜਾਈ ਜਾਵਾਂ, ਕੱਲ ਨੂੰ ਮੈਂ ਨਾ ਜਿੱਤਾਂ ਤੇ ਤੁਸੀਂ ਢੋਲ ਵਜਾਓਗੇ ਕਿ ਮਾਨ ਹਾਰ ਗਿਆ, ਹਾਰ ਗਿਆ। ਕੱਲ ਨੂੰ ਮੈਂ ਜਿੱਤ ਗਿਆ ਤਾਂ ਫੇਰ ਬਦਨਾਮੀ ਤੁਹਾਡੀ ਹੋਊਗੀ, ਮੇਰੀ ਹੋਊ, ਕੀ ਫਾਇਦਾ ਐਵੇਂ?
ਇਹ ਲੋਕਤੰਤਰ 'ਚ ਲੋਕ ਸਭ ਤੋਂ ਵੱਡੇ ਹੁੰਦੇ ਨੇ, ਫੈਸਲਾ ਤਾਂ ਲੋਕਾਂ ਨੇ ਹੀ ਕਰਨਾ ਹੈਗਾ।
ਹਾਂ,
ਮੈਂ ਤਾਂ ਸਿਰਫ ਇੱਕ ਅਸੈਸਮੈਂਟ ਪੁੱਛ ਰਿਹਾ, ਤੁਹਾਡੀ ਇਸ ਵਾਰ ਅਸੈਸਮੈਂਟ ਕੀ ਹੈਗੀ?
ਫਿਰ ਨਿਊਟਰਲ ਆਦਮੀ, ਜੇ ਤੁਸੀਂ ਨਿਊਟਰਲ ਹੋ, ਤੁਸੀਂ ਕਰੋ ਅਸੈਸਮੈਂਟ। ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਲੜੀ ਜਾਣਾ।
ਕਹਿੰਦੇ ਲੀਡਰ ਤੇ ਨਬਜ਼ ਜਾਣਦਾ ਹੁੰਦਾ ਨਾ, ਲੋਕਾਂ ਦੀ ਨਬਜ਼ ਲੀਡਰ ਦੇ ਹੱਥ ਹੁੰਦੀ ਹੈ।
ਤਦੇ ਤਾਂ ਮੈਂ ਆਇਆ, ਹੋਰ ਕਾਹਦੇ ਲਈ ਆਇਆ?
ਇਹਦਾ ਮਤਲਬ ਬਰਨਾਲਾ ਤੋਂ ਮਾਨ ਦੀ ਜਿੱਤ ਤੈਅ ਹੈਗੀ।
ਇਹ ਤੁਸੀਂ ਸੋਚ ਕੇ, ਮੈਂ ਨਹੀਂ ਕੁਝ ਕਹਿਣਾ ਹੈਗਾ। ਐਵੇਂ ਇਹ ਆਪਣੀ ਵਡਿਆਈ ਕਰੀ ਜਾਵਾਂ, ਕੱਲ ਨੂੰ ਨਾ ਹੋਵੇ।
ਕਿੰਨੀਆਂ ਸੀਟਾਂ ਤੇ ਮਾਨ ਸਾਹਿਬ, ਟੋਟਲ ਕਿੰਨੀਆਂ ਸੀਟਾਂ ਤੇ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ?
ਤਿਹੱਤਰ, ਹਾਂ,
ਤਿਹੱਤਰ ਸੀਟਾਂ ਤੇ। ਤੇ ਪਿਛਲੀ ਵਾਰ ਤਿਹੱਤਰ ਤੇ ਸੀ ਜਾਂ ਪਿਛਲੀ ਵਾਰ ਨਾਲੋਂ ਸੀਟਾਂ ਘਟਾਈਆਂ ਨੇ ਜਾਂ ਵਧਾਈਆਂ ਨੇ?
ਥੋੜੀਆਂ ਜਿਹੀਆਂ ਘਟੀਆਂ।
ਕੀ ਲੱਗਦਾਗਾ ਜਿਹੜਾ ਆਉਣ ਵਾਲੇ ਦਿਨਾਂ ਦੇ ਅੰਦਰ, ਕਿਉਂਕਿ ਬੇਅਦਬੀ ਕਾਂਡ ਬਹੁਤ ਵੱਡਾ ਮੁੱਦਾ ਸੀਗਾ, ਪੰਜਾਬ ਦੇ ਲੋਕ ਅਜੇ ਵੀ ਬੇਅਦਬੀ ਕਾਂਡ ਨਹੀਂ ਭੁੱਲੇ, ਤੁਹਾਨੂੰ ਲੱਗਦਾਗਾ ਕਿ ਉਹ ਪੰਥਕ ਮਾਹੌਲ ਬਣਿਆ ਹੋਇਆ ਉਹਦੇ 'ਚ ਲੋਕ ਤਿਹੱਤਰ ਸੀਟਾਂ ਤੇ?
ਜੇ ਪੰਥਕ ਮਾਹੌਲ ਨਾ ਬਣਿਆ ਹੁੰਦਾ, ਜਿਹੜਾ ਹੁਣ ਸਰਬੱਤ ਖਾਲਸਾ ਹੋਇਆ, ਜਿਹੜੀਆਂ ਇੰਨੀਆਂ ਪਾਬੰਦੀਆਂ ਲੱਗੀਆਂ, ਨਹਿਰਾਂ, ਸੂਏ ਗਾਰੇ ਚੋਂ ਨਿਕਲ ਕੇ ਬੀਬੀਆਂ, ਬਜ਼ੁਰਗ, ਬੱਚੇ, ਆਦਮੀ ਪੰਜਾਹ ਹਜ਼ਾਰ ਦਾ ਇਕੱਠ ਤਲਵੰਡੀ ਸਾਬੋ ਕਰ ਜਾਣ, ਤਾਂ ਫੇਰ ਕੀ ਪੰਥਕ ਸੋਚ ਮਰ ਗਈ ਹੈ?
ਤੁਹਾਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਇਸ ਇਲੈਕਸ਼ਨ 'ਚ ਵੀ ਪੰਥਕ ਜਿਹੜੀ ਪੋਲਿਟਿਕਸ ਉਹ ਫੋਕਸ ਹੋਊਗੀ?
ਹੋਣੀ ਚਾਹੀਦੀ ਹੈ ਤੇ ਹੋਊਗੀ।
ਸੋ ਇਹ ਸਨ Simranjit singh Mann, ਜਿਨ੍ਹਾਂ ਦਾ ਦਾਅਵਾ, ਉਹਨਾਂ ਦਾ ਕਹਿਣਾ ਕਿ ਅਸੀਂ ਚੰਗੇ ਦੇ ਲਈ ਸਾਰਾ ਕੁਝ ਕਰ ਰਹੇ ਹਾਂ ਔਰ ਇਲੈਕਸ਼ਨ ਜੋ ਲੜਨ ਦਾ ਮੋਟਿਵ ਆ ਉਹ ਜ਼ਰੂਰੀ ਹੈਗਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਲੋਕਾਂ 'ਚ ਜਾਇਆ ਜਾਵੇ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਕਹਿੰਦੇ ਆ ਕਿ ਦੋ ਤਰੀਕੇ ਨੇ, ਇੱਕ ਹਥਿਆਰਾਂ ਦਾ ਜੋ ਪਹਿਲਾਂ ਚੱਲਿਆ, ਉਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚਾਹੁੰਦੇ ਨੇ ਪੰਜਾਬ ਦੇ ਅੰਦਰ ਜੋ ਉਹਨਾਂ ਦਾ ਸੁਪਨਾ ਉਹ ਪੂਰਾ ਹੋਵੇ। ਔਰ ਉਹਨਾਂ ਦਾ ਕਹਿਣਾ ਕਿ ਪੰਜਾਬ 'ਚ ਪੰਥਕ ਮਾਹੌਲ ਆ, ਇਸ ਵਾਰ ਉਮੀਦ ਹੈ ਕਿ ਉਹਨਾਂ ਨੂੰ ਪੰਜਾਬ ਦੇ ਲੋਕ ਵੱਡਾ ਰਿਸਪਾਂਸ ਦੇਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਠੀਕਰੀਵਾਲਾ।